ਮੈਂ ਡੇਲੀ ਹੁਣ ਆਪਣੇ ਪਿੰਡ ਦੇ ਗੁਰਦੁਆਰੇ ਵਿੱਚ ਹੀ ਭਗਤੂਆਣਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਉਣਾ ਜੀ। ਜਦੋਂ ਮੈਂ ਆਇਆ, ਮਤਲਬ 7:40 35 40 ਦਾ ਮਿੰਟ ਇਹ ਤਾਂ ਹੋ 7 ਵੱਜ ਗਏ। ਜਦੋਂ ਹੀ ਮੱਥਾ ਟੇਕਦੇ ਸੀ, ਇੱਕ ਬਜ਼ੁਰਗ ਮੇਰੇ ਨਾਲ ਹੀ ਮੱਥਾ ਟੇਕਣ ਗਿਆ ਅੰਦਰ ਜੀ, ਤੇ ਉਹ ਬੰਦਾ ਮਤਲਬ ਥੋੜ੍ਹਾ ਟੇਢਾ ਤੁਰਦਾ ਸੀਗਾ। ਚੱਲ ਮੈਂ ਕਿਹਾ ਬਜ਼ੁਰਗ ਹੈਗਾ, ਮੈਂ ਮੱਥਾ ਟੇਕਣ ਲੱਗ ਗਿਆ। ਮੈਨੂੰ ਥੋੜ੍ਹੀ ਸ਼ੰਕਾ ਜਿਹੀ ਹੋਈ। ਉਹ ਸ਼ੰਕਾ ਹੋਈ ਤੇ ਚੱਲ ਮੈਂ ਮੱਥਾ ਤਾਂ ਟੇਕਿਆ ਜਾਂਦੀ, ਬਾਬਾ ਜੋਧੀਆਂ ਦਾ ਕਰਦਾ, ਮੈਂ ਨਿਗਾਹ ਮੇਰੀ ਉਹਦੇ ਵਿੱਚ ਜਾਂਦੀ, ਉਹ ਉਲਟ ਸਾਈਡ ਜਿੱਧਰ ਪਾਸੇ ਜਾਂਦੇ ਕੀਰਤਨ ਕਰਦੇ ਆ ਬਾਬੇ, ਇੱਧਰ ਦੀ ਗਿਆ ਤੇ ਦੂਜੀ ਸਾਈਡ ਜਾ ਕੇ ਖੜ੍ਹ ਕੇ ਖੂੰਜੇ ਤੇ। ਚਲੋ ਇਹ ਬਾਬਾ ਅੱਗੇ ਹੀ ਨਾ ਇਹ ਦੇਗ ਵੰਡਦਾ ਸੀ ਜੀ। ਮੈਂ ਹਾਂਜੀ ਦੇਗ ਕੋਲੇ ਮੈਂ ਜਾ ਵੜਿਆ ਬਾਬੇ ਕੋਲੇ, ਮੈਂ ਕਿਹਾ ਚੱਲ ਦੇਖ ਲੈਂਦੇ ਹਾਂ। ਉਹ ਸ਼ੰਕਾ ਮੈਨੂੰ ਨਿਗਾਹ ਬੰਦੇ ਉਹਦੇ ਵਿੱਚ ਹੀ ਮੈਂ ਉਹਨੂੰ ਖੜ੍ਹ ਕੇ ਦੇਖਦਾ ਪਿਆ ਉਹਨੂੰ। ਚੱਲ ਇਹਨੂੰ ਦੱਸਿਆ ਜਾ ਕੇ ਮੁੰਡੇ ਨੂੰ, ਮੈਂ ਕਿਹਾ ਵੀ ਉਹ ਕੁਛ ਕਰੂਗਾ। ਇਹ ਵੀ ਕਹਿੰਦਾ ਵੀ ਸ਼ੰਕਾ ਮੈਨੂੰ ਵੀ ਲੱਗਦੀ ਹੈਗੀ। ਚੱਲ ਇਹ ਉਹ ਪਿਛਲੇ ਪਾਸੇ ਮੌੜੀਆਂ ਬਾਬੇ ਕੋਲੇ ਚੜ੍ਹਿਆ Darbar Sahib ਦੇ ਵਿੱਚ, ਤੇ ਉਹ ਜਾ ਕੇ ਉੱਥੇ ਜਾ ਕੇ ਉਹਨੇ ਰੁਮਾਲਾ ਤਾਂ ਚੱਕਿਆ, ਫੁੱਟ 1.5 ਫੁੱਟ ਰੁਮਾਲਾ ਚੱਕਤਾ ਹੋਣਾ ਸੀ, ਰੌਲਾ ਪਤਾ ਲਲਕਾਰਾ ਮਾਰਿਆ। ਇੱਕ ਮੁੰਡਾ ਹੋਰ ਵੀ ਗਾਲਾਂ 'ਚ ਬੈਠਾ ਸੀ ਪਿੰਡ ਦੇ ਵਿੱਚ, ਉਹ ਮੈਂ ਕਿਹਾ ਕੀ ਕਰਦਾ ਓਏ, ਤੇ ਉਹਨੇ ਜੋ ਥੱਲੇ ਉਤਰ ਗਿਆ, ਥੱਲੇ ਉਤਰ ਕੇ ਉਹ ਉਨੀ ਤੇਜ਼ੀ ਬਾਹਰ ਨਿਕਲ ਗਿਆ ਸੀ। ਬਾਬੇ ਦੇ ਮਗਰ ਪੈ ਗਏ, ਬਾਬਾ ਤੁਹਾਨੂੰ ਪਤਾ ਸੀ ਨਿਗਾਹ ਰੱਖਿਆ ਕਰੋ, ਤੁਸੀਂ ਗੌਰ ਕਾਹਤੋਂ ਨਹੀਂ ਕੀਤੀ? ਉਹ ਕਹਿੰਦਾ ਵੀ ਬੰਦਾ ਕਈ ਦਿਨਾਂ ਦਾ ਇੱਥੇ ਫਿਰਦਾ ਹੈਗਾ ਤੇ ਵੀ ਸਾਨੂੰ ਸ਼ੰਕਾ ਹੈਗੀ, ਪਰ ਹੁਣ ਜੇ ਕੋਈ ਕਰੂ ਤਾਂ ਆਪਾਂ ਨੂੰ ਤਾਂ ਹੀ ਪਤਾ ਲੱਗੂ, ਆਪਾਂ ਨੂੰ ਕੀ ਪਤਾ ਬੰਦਾ ਕੀ ਕੀ ਮੱਥਾ ਟੇਕਣਾ ਕੀ ਕਰਦਾ ਹੈਗਾ। ਚੱਲ ਅਸੀਂ ਬਾਬੇ ਕੋਲ ਬਾਹਰ ਆ ਗਏ ਤੇ ਬਾਬੇ ਨੂੰ ਦੱਸਿਆ, ਬਾਬੇ ਨੇ ਫੜ ਲਿਆ ਵੀ ਤੈਨੂੰ ਕਿਹਨੇ ਗੱਲ ਲੈ ਗਿਆ। ਉਹਨੇ ਕੋਈ ਨਹੀਂ ਦੱਸਿਆ, ਫੜ ਕੇ ਉਹਨੂੰ ਅੰਦਰ ਲੈ ਗਏ ਤੇ ਇੰਨੀ ਗੱਲਬਾਤ ਹੋਈ। ਉਦੋਂ ਮੁੜ ਕੇ ਮੈਨੂੰ ਪਤਾ ਮੈਂ ਘਰੇ ਚਲਾ ਗਿਆ, ਪੁਲਿਸ ਸੱਦ ਲਈ ਇਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਭਗਤੂਆਣਾ ਸਾਹਿਬ ਕਿਹੜੀ ਮੰਦਭਾਗੀ ਘਟਨਾ ਵਾਪਰੀ ਆ, ਉਹ ਕਿਹੜਾ ਬਹੁਤ ਦਿਨਾਂ ਦਾ ਇਸ ਗੁਰੂ ਘਰ ਦੇ ਚਾਰ ਚੁਫੇਰੇ ਸਾਡੇ ਸੇਵਾਦਾਰਾਂ ਨੇ ਦੱਸਿਆ, ਉਹ ਕਈ ਦਿਨਾਂ ਦਾ ਇਸੇ ਤਾਂਘ ਸੀ ਵੀ ਕਿਤੇ ਟਾਈਮ ਲੱਗੇ ਉਸ ਦਾ, ਤੇ ਅੱਜ ਉਸ ਦਾ ਪਾਪੀ ਦਾ ਜਿਸ ਨੇ Guru Granth Sahib ਦੇ ਤਾਬਿਆ ਜਾ ਕੇ ਰੁਮਾਲਾ ਚੱਕ ਕੇ ਕਦੋਂ ਮਤਲਬ ਤਾਂ ਚੜ੍ਹਿਆ ਤੇ ਉਹਦੇ ਸਾਡੇ ਕਿਹੜੇ ਸੇਵਾਦਾਰ ਸੀ ਉਹਨਾਂ ਨੇ ਲਲਕਰੇ ਮਾਰਤੇ ਤੇ ਗੁਰੂ ਮਹਾਰਾਜ ਦੀ ਕਿਹੜੀ ਅੱਜ ਬਹੁਤ ਵੱਡੀ ਉਹਨੇ ਅਵਗਿਆ ਕੀਤੀ ਆ, ਉਸ ਤੋਂ ਸਾਡੇ ਸੇਵਾਦਾਰਾਂ ਨੇ ਕਿਹੜਾ ਬਚਾ ਲਿਆ। ਮੈਂ ਉਹਨਾਂ ਦਾ ਸੇਵਾਦਾਰਾਂ ਦਾ ਵੀ ਧੰਨਵਾਦ ਕਰਦਾ ਤੇ ਮੌਕੇ 'ਤੇ ਕਿਹੜਾ ਫੜਿਆ ਗਿਆ, ਪਰ ਉਹ ਮਨਸ਼ਾ ਬਹੁਤ ਮਾੜੀ ਨਾਲ ਆਇਆ ਸੀ। Guru Granth Sahib ਦੀ ਥਾਂ ਥਾਂ 'ਤੇ ਕਿਹੜੀ ਬੇਅਦਬੀ ਹੋ ਰਹੀ ਆ, ਇਹ ਏਜੰਸੀਆਂ ਕਰਾ ਰਹੀਆਂ ਨੇ ਤੇ ਅਸੀਂ ਹੁਣ ਇੱਥੇ ਪ੍ਰਸ਼ਾਸਨ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਬਣਦੀ ਕਾਰਵਾਈ ਕਰੀ ਜਾਵੇ ਤੇ ਇਹਦੇ ਮਗਰ ਕਿਹੜੀਆਂ ਏਜੰਸੀਆਂ ਨੇ, ਕਿਹਦਾ ਹੱਥ ਆ, ਉਹ ਬੰਦਾ ਸਾਨੂੰ ਫੜਾਇਆ ਜਾਵੇ ਜਿਹੜਾ ਗੁਰੂ ਘਰਾਂ 'ਚ Guru Granth Sahib ਦੀ ਬੇਅਦਬੀ ਹੋ ਰਹੀ ਆ ਥਾਂ ਥਾਂ 'ਤੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮੈਂ ਸਾਰੀ ਨੂੰ ਆਦੇਸ਼ ਕੀਤਾ ਵੀ ਵੱਧ ਤੋਂ ਵੱਧ ਆਪਣੇ ਦਰਬਾਰ ਸਾਹਿਬਾਂ 'ਚ ਪਹਿਰੇ ਵਧਾਓ ਤੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਅੱਜ ਸਾਰਿਆਂ ਨੂੰ ਕਿਹਾ ਵੀ ਜਿੱਥੇ ਵੀ ਕੋਈ ਲੋੜ ਪੈਂਦੀ ਆ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ ਤੇ ਇਹਦਾ ਕਿਹੜਾ ਸਾਨੂੰ ਚੋਰ ਆ ਮਗਰਲਾ ਕਿਹੜੇ ਨੇ ਕਰਾਇਆ, ਜੋ ਕੋਈ ਵੀ ਏਜੰਸੀ ਆ ਉਹ ਨੰਗੀ ਕੀਤੀ ਜਾਵੇ।
ਜਥੇਦਾਰ ਜੀ, 2015 ਦੇ ਵਿੱਚ 1 ਜੂਨ ਅੱਜ ਦਾ ਦਿਨ ਹੀ ਸੀ, ਉਦੋਂ ਤੋਂ ਲੈ ਕੇ ਇਹ ਘਟਨਾਕ੍ਰਮ ਸ਼ੁਰੂ ਹੋਇਆ। ਲਗਾਤਾਰ ਕਾਨੂੰਨ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਕੀ ਕਹਿਣਾ ਚਾਹੋਗੇ?
ਇਹ ਕਿਹੜੇ ਜੂਨ 84 ਆ ਨਾ, ਅੱਜ ਉਹ ਦਿਨ ਆ ਕਿਹੜਾ ਏਜੰਸੀਆਂ ਉਹਨਾਂ ਦਿਨਾਂ ਤੇ ਰੌਲੇ ਪਵਾਉਂਦੀਆਂ ਹੁੰਦੀਆਂ ਨੇ। ਇਸ ਕਰਕੇ ਮੈਂ ਇਦੂ ਗਾਹਾਂ ਕੁਛ ਕਹਿਣਾ ਨਹੀਂ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਅੱਜ ਇੱਥੇ ਅਵਗਿਆ ਕੀਤੀ ਹੈ ਕਿਹੜੇ ਪਾਪੀ ਨੇ, ਉਸ 'ਤੇ ਬਣਦੀ ਕਾਰਵਾਈ ਹੋਊਗੀ ਤੇ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਆਦੇਸ਼ ਦਿੱਤਾ ਵੀ ਅਸੀਂ ਮਗਰ ਨਹੀਂ ਹਟਣਾ।
ਕੌਣ ਵਿਅਕਤੀ ਸੀ, ਕੋਈ ਪਤਾ ਲੱਗਿਆ ਜੀ ਕੌਣ?
ਉਹ ਇੱਥੋਂ ਦਾ ਆਪਣਾ ਕੀ ਆ ਪਿੰਡ ਹੈਗਾ ਮੂਮ ਦਾ ਹੈਗਾ। ਉਹ ਪਹਿਲਾਂ ਵੀ 2-3 ਦਿਨਾਂ ਦਾ ਇੱਥੇ ਗੇੜੇ ਕੱਢ ਰਿਹਾ ਸੀਗਾ, ਉਹ ਮੱਥ ਕੇ ਕੀਤੀ ਇਹ ਬੇਅਦਬੀ। ਇਸ ਕਰਕੇ ਬਣਦੀ ਕਾਰਵਾਈ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ।
ਕੋਈ ਜਾਂਚ ਵੀ ਕੀਤੀ ਜਾਵੇਗੀ ਜੇ ਗੁਰੂ?
ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀ ਜਾਂਚ ਟੀਮ ਆ ਕਿਹੜੀ ਧਾਮੀ ਸਾਹਿਬ ਨੇ ਭੇਜਤੀ, ਉਹ ਚਾਰ ਚੁਫੇਰੇ ਕਿੱਥੋਂ ਵੀ ਸਾਨੂੰ ਪਤਾ ਲੱਗਿਆ। ਦੇਖੋ, ਸਰਕਾਰਾਂ ਵੀ ਜਾਂਚ ਸਾਹਿਬ ਦੀਆਂ ਕਰਨਗੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕਿਹੜੇ ਕਾਰਜਕਾਰਨੀ ਮੈਂਬਰ ਸਾਡੇ ਪਰਮਜੀਤ ਸਿੰਘ ਖਾਲਸਾ ਤੇ ਬਲਦੇਵ ਸਿੰਘ ਜੀ ਚੁੰਗਾ ਸਾਹਿਬ ਤੇ ਸਾਡੇ ਇੱਥੋਂ ਦੇ ਮੈਨੇਜਰ ਤੇ ਇੱਥੋਂ ਦੀ ਸਾਰੀ ਕਿੰਨੇ ਮਤਲਬ ਪਿੰਡ ਵਾਲੇ ਨਾਲ ਮੈਂ ਸੰਗਤ ਦਾ ਵੀ ਧੰਨਵਾਦ ਕਰਦਾ।
ਬਾਕੀ ਵੀ ਗੁਰੂ ਘਰ 'ਚ ਸੇਵਾਦਾਰ ਵਧਾਏ ਜਾਣਗੇ ਜੀ।
ਉਹ ਤਾਂ ਵਧਾਤੇ, ਉਹ ਤਾਂ ਹੁਣੀ ਵਧਾਤੇ ਸੇਵਾਦਾਰ ਤਾਂ, ਤੇ ਪਿੰਡ ਦਾ ਵੀ ਮੈਂ ਧੰਨਵਾਦ ਕਰਦਾ ਕਿਹੜਾ ਪਿੰਡ ਨੇ ਵੀ ਸਾਨੂੰ ਸਹਿਯੋਗ ਬੜਾ ਦਿੱਤਾ। ਹੁਣ ਵੀ ਸਾਰਾ ਨਗਰ ਇੱਥੇ ਖੜਾ ਹੈਗਾ। ਮੈਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ, ਖਾਲਸਾ ਜੀ ਦਾ ਵੀ ਧੰਨਵਾਦ ਕਰਦਾ, ਚੁੰਗਾ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿਹੜਾ ਤੁਸੀਂ ਮਿੰਟੋ ਮਿੰਟ ਇੱਥੇ ਆ ਗਏ, ਤੁਹਾਡਾ ਵੀ ਬਹੁਤ ਧੰਨਵਾਦ। ਪਰ ਮੈਂ ਪ੍ਰਸ਼ਾਸਨ ਨੂੰ ਫਿਰ ਕਹਿਣਾ ਵੀ ਬਣਦੀ ਕਾਰਵਾਈ ਚੋਂ ਇਹ ਬੰਦਾ ਬਚਣਾ ਨਹੀਂ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਨੂੰ ਭਗਤੂਆਣਾ ਸਾਹਿਬ ਕਹਿੰਦੇ ਨੇ ਜੀ, ਬੜਾ ਮੰਨਤ ਵਾਲਾ ਸਥਾਨ ਹੈ। ਇਸ ਸਥਾਨ ਦੇ ਉੱਤੇ ਆ ਕੇ ਹੀ ਜਿਹੜਾ ਬਾਠ ਦਾ ਘੱਲੂਘਾਰਾ ਸਮਾਪਤ ਹੋਇਆ ਸੀ। ਜਿਹੜੀ ਅੱਜ ਘਟਨਾ ਤਕਰੀਬਨ 7:45 ਵਜੇ ਦੇ ਕਰੀਬ ਵਾਪਰੀ ਹੈ, ਜੋ ਸਾਨੂੰ ਪਤਾ ਲੱਗਿਆ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਉਹਨੂੰ ਥਾਣੇ ਲੈ ਗਈ ਸੀ ਫੜ ਕੇ। ਇੱਥੋਂ ਲੋਕਾਂ ਨੇ ਸ਼ਿਕਾਇਤ ਕਰ ਦਿੱਤੀ ਸੀ, ਥਾਣੇ ਫੋਨ ਕਰ ਦਿੱਤਾ ਸੀ। ਉਹ ਕੋਈ ਸ਼ਾਇਦ ਸੱਜਣ ਸਿੰਘ ਨਾਂ ਦਾ ਹੈ, ਜਿਹਦੀ 65-70 ਸਾਲ ਦੀ ਉਮਰ ਆ, ਮੂਮਾ ਪਿੰਡ ਦਾ, ਗੁਆਂਢੀ ਪਿੰਡ ਦਾ। ਇਹ ਵੀ ਇੱਥੇ ਆ ਕੇ ਪਤਾ ਲੱਗਿਆ ਵੀ ਉਹ ਪਹਿਲਾਂ ਵੀ ਆਉਂਦਾ ਰਿਹਾ ਸੀ। ਅੱਜ ਉਹ ਜਾ ਕੇ ਜਿਹੜਾ ਹੈ ਥੜਾ ਸਾਹਿਬ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੈ, ਉੱਤੇ ਉੱਪਰ ਜਾਂਦਾ ਤੇ ਉਹ ਮਹਾਰਾਜ ਦਾ ਰੁਮਾਲ ਚੱਕਦਾ। ਜਦੋਂ ਰੁਮਾਲ ਚੱਕਦਾ, ਜਿਹੜਾ ਉੱਥੇ ਬੈਠਾ ਸਿੰਘ ਦੇਗ ਦੀ ਸੇਵਾ ਕਰ ਰਿਹਾ ਸੀ, ਸੰਗਤ ਦੇ 3-4 ਬੰਦੇ ਹੋਰ ਵੀ ਸੀ ਮੱਥਾ ਟੇਕਣ ਵਾਲੇ, ਉਹ ਸਿੰਘ ਨੇ ਕੀ ਉਹ ਲਲਕਾਰਾ ਮਾਰਿਆ ਤਾਂ ਉੱਥੇ ਰੁਮਾਲ ਧਰ ਕੇ ਵਾਪਸ ਹੋ ਜਾਂਦਾ। ਤੇ ਇਹ ਜਿਹੜੀ ਘਟਨਾ ਇਸ ਤਰ੍ਹਾਂ ਦੀ ਵਾਪਰੀ ਹੈ, ਬਹੁਤ ਦੁਖਦਾਈ ਘਟਨਾ, ਕਿਉਂਕਿ ਇੱਕ ਤਾਂ ਦਿਨ ਜਿਹੜੇ ਬੜੇ ਕਸੂਤੇ, ਬਹੁਤ ਭਿਆਨਕ ਸਿੱਖ ਕੌਮ ਦੇ ਵਾਸਤੇ ਜਿਹੜੇ ਹੈ ਬਹੁਤ ਘੱਲੂਘਾਰੇ ਦੇ ਦਿਨ ਨੇ। ਆਏ ਦਿਨਾਂ ਦੇ ਵਿੱਚ ਆ ਕੇ ਹਰ ਸਿੱਖ ਚਿੰਤਤ ਹੁੰਦਾ, ਕਿਉਂਕਿ Darbar Sahib ਦਾ ਸਾਕਾ ਅੱਜ ਸਿੱਖ ਸਾਰਿਆਂ ਦੇ ਮਨ ਦੇ ਵਿੱਚ ਹੀ ਹੈ। ਜਦੋਂ 1 ਜੂਨ ਆਉਂਦੀ ਹੈ ਤੇ ਸਿੱਖਾਂ ਵਾਸਤੇ ਇਹ ਦਿਨ ਆ ਜਿਹੜਾ 6-7 ਜੂਨ ਤੱਕ ਬਹੁਤ ਦੁਖਦਾਈ ਦਿਨ ਹੁੰਦੇ ਆ। ਇਹਨਾਂ ਦਿਨਾਂ ਦੇ ਵਿੱਚ ਹੀ ਮੈਨੂੰ ਯਾਦ ਆਉਂਦਾ ਵੀ ਬਰਗਾੜੀ ਜਿਹੜੇ ਪੋਸਟਰ ਲੱਗੇ ਸੀ, ਸ਼ਾਇਦ ਉਦੋਂ ਵੀ ਆਹੀ ਦਿਨ ਸੀਗੇ। ਤੇ ਉਹਨਾਂ ਦਿਨਾਂ ਦੇ ਵਿੱਚ ਆ ਕੇ ਇਹ ਸਮਝੋ ਏਜੰਸੀਆਂ ਸਰਗਰਮ ਹੋ ਜਾਂਦੀਆਂ ਨੇ, ਗੌਰਮੈਂਟਾਂ ਜਿਹੜੀਆਂ ਇਹ ਕੰਟਰੋਲ ਨਹੀਂ ਕਰਦੀਆਂ, ਇੱਕ ਦੂਜੇ ਉੱਤੇ ਇਲਜ਼ਾਮ ਤਰਾਸ਼ੀ, ਉਹਨੇ ਕਰਾਤਾ, ਇਹਨੇ ਕਰਾਤਾ। ਅਸੀਂ ਚਾਹੁੰਦੇ ਹਾਂ ਵੀ ਇਹ ਬੰਦਿਆਂ ਦੇ ਮਗਰ ਕੌਣ ਤਾਕਤਾਂ ਨੇ। ਇਹ ਬੰਦੇ ਬਾਰੇ ਇਹ ਵੀ ਸਾਨੂੰ ਪਤਾ ਲੱਗੇ ਵੀ ਇੱਕ ਦਿਨ ਇਹਨਾਂ ਨੇ ਪਹਿਲਾਂ ਵੀ ਸੇਵਾਦਾਰਾਂ ਨੇ ਇਹਨੂੰ 2-3 ਵਾਰਾਂ ਵੜਿਆ, ਇਹਨੂੰ ਕਿਹਾ, ਕਿਉਂਕਿ ਕਿਸੇ ਨੂੰ ਤੁਸੀਂ Darbar Sahib 'ਚ ਵੜਨੋਂ ਨਹੀਂ ਰੋਕ ਸਕਦੇ, ਪਰ ਜਦੋਂ ਕੋਈ ਬੰਦਾ ਹਰਕਤ ਕਰਦਾ ਫੇਰ ਪਤਾ ਲੱਗਦਾ ਵੀ ਇਹ ਹਰਕਤ ਕਰਦਾ। ਸੋ ਅਸੀਂ ਬਹੁਤ ਮਾਨਯੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ, ਪਰਮਜੀਤ ਸਿੰਘ ਜੀ ਖਾਲਸਾ ਜੀ, ਜਿਹੜੇ ਅੰਤਰਿੰਗ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ ਆ ਕੇ ਗਏ ਨੇ। ਉਹ ਸਾਡੇ ਆਉਣ ਤੋਂ ਪੁਲਿਸ ਵੈਸੇ ਪਹਿਲਾਂ ਉਹਨੂੰ ਇੱਥੋਂ ਪਿੰਡ ਦੇ ਫੋਨ ਕਰਨ ਤੇ ਲੈ ਜਾ ਚੁੱਕੀ ਸੀ। ਹੁਣ ਜੋ ਬਣਦੀ ਕਾਰਵਾਈ ਅਸੀਂ ਪੁਲਿਸ ਨੂੰ ਜ਼ੋਰ ਦੇ ਕੇ ਕਿਹਾ, ਡੀਐਸਪੀ ਮਹਿਲ ਕਲਾਂ ਆ ਗਏ ਸੀ, ਐਸਐਚਓ ਟੱਲੇਵਾਲ, ਸਾਰੀ ਫੋਰਸ ਆ ਗਈ ਸੀ। ਉਹਨਾਂ ਨੂੰ ਜ਼ੋਰ ਦੇ ਕੇ ਕਿਹਾ ਵੀ ਇਹਦੀ ਇਨਕੁਆਇਰੀ ਕਰੋ, ਉਹਦੇ ਪਿੱਛੇ ਕੌਣ ਆ, ਕੌਣ ਹੈ ਉਹ, ਕੌਣ ਉਹ ਲੋਕ ਜਿਹੜੇ ਇਹ ਦਿਨਾਂ ਦੇ ਵਿੱਚ ਅਮਨ ਅਮਾਨ ਨੂੰ ਅੱਗ ਲਾਉਂਦੇ ਨੇ ਪੰਜਾਬ ਦੇ ਨੂੰ। ਤੇ ਜਦੋਂ ਕਿ ਸਿੱਖ ਕੌਮ ਇਸ ਵੇਲੇ ਜਿਹੜਾ ਘੱਲੂਘਾਰੇ ਦੇ ਵਿੱਚ ਉਹ ਦਿਨਾਂ ਨੂੰ ਯਾਦ ਕਰ ਰਹੀ ਹੈ, ਜਦੋਂ ਬਹੁਤ ਵੱਡੀ, ਬਹੁਤ ਭਿਆਨਕ ਟ੍ਰੈਜਡੀ ਕੌਮ ਦੇ ਉੱਤੇ ਵਾਪਰੀ ਸੀ। ਸੋ ਇਹਦੇ ਵਾਸਤੇ ਅਸੀਂ ਸਾਰੀ ਗੱਲਬਾਤ ਕੀਤੀ ਆ। ਮੈਨੂੰ ਬਹੁਤ ਦੁੱਖ ਹੈ ਕਿਉਂਕਿ ਮੈਂ ਇਸ ਹਲਕੇ ਦਾ, ਭਦੌੜ ਹਲਕੇ ਦਾ ਸੇਵਾਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਇਹ ਜਿਹੜਾ ਸਥਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੀ ਆਉਂਦਾ ਹੈ, ਤੇ ਇਸ ਤੋਂ ਵੀ ਮੈਂ ਮੁਨਕਰ ਨਹੀਂ ਹੋ ਸਕਦਾ। ਹੁਣ ਅੱਜ ਉਸੋਂ ਪਿੰਡੋਂ ਉਹਨਾਂ ਦੇ ਸਰਪੰਚ ਸਾਹਿਬ, ਹੋਰ ਪੰਚਾਇਤ ਵੀ ਆਈ ਸੀ, ਉਹ ਕਹਿਣ ਲੱਗੇ ਵੀ ਇਹ ਤਾਂ ਬੰਦਾ ਜੀ ਦਵਾਈ ਖਾਂਦਾ ਤਾਂ ਜੀ ਕਮਲਾ, ਇਹਨੂੰ ਗੱਲ ਨੂੰ ਕਮਲੇ ਨੂੰ ਕਿਵੇਂ ਮੰਨਿਆ ਜਾਵੇ? ਦੂਸਰੇ ਪਿੰਡੋਂ ਆਇਆ, ਪਿੰਡ ਦਾ ਬੰਦਾ ਹੋਵੇ ਅਸੀਂ ਫੇਰ ਵੀ ਕਹਦੇ ਵੀ ਇਹ ਤਾਂ ਪਿੰਡ ਦਾ ਸੀ, ਹਰ ਰੋਜ਼ ਆਉਂਦਾ, ਇਹ ਤਾਂ ਆਇਆ ਹੀ ਦੂਸਰੇ ਪਿੰਡੋਂ ਆ, ਮੂਮਾ ਪਿੰਡ ਦਾ ਕੋਈ ਸੱਜਣ ਸਿੰਘ ਨਾਮ ਦਾ ਬੰਦਾ ਹੈ। ਸੋ ਅਸੀਂ ਤਾਂ ਕਿਹਾ ਵੀ ਡਿਪਟੀ ਸਾਹਿਬ ਵੀ ਆਏ, ਪੁਲਿਸ ਆਈ ਸੀ, ਉਹ ਸਾਨੂੰ ਕਹਿ ਕੇ ਗਏ ਨੇ ਵੀ ਅਸੀਂ ਇਹ ਕਰਾਂਗੇ। ਅਸੀਂ ਕਿਹਾ ਸੀ ਵੀ ਜੇ ਅਗਰ ਨਾ ਤੁਸੀਂ ਕਾਰਵਾਈ ਕੀਤੀ ਤਾਂ ਅਸੀਂ ਇਹਦਾ ਸਖਤ ਐਕਸ਼ਨ ਹੈ ਜਿਹੜਾ ਉਹ ਸੰਗਤ ਨੂੰ ਨਾਲ ਲੈ ਕੇ ਕਰਾਂਗੇ।
ਹਾਂ, ਇਹਦੇ ਵਿੱਚ ਇੱਕ ਸੱਜਣ ਸਿੰਘ ਆਦਮੀ ਹੈ, ਅਰਾਊਂਡ 65-70 ਸਾਲ ਦੀ ਉਮਰ ਆ ਉਹਦੀ। ਤੇ ਉਹ ਬੰਦਾ ਇੱਥੇ ਆਇਆ, ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਉਹਦੇ ਵਿੱਚ, ਤੇ ਉਹ ਜਿੱਥੇ ਮਹਾਰਾਜ ਦੇ ਸਰੂਪ ਹੁੰਦਾ ਬੀੜ ਸਾਹਿਬ ਤੇ, ਤੇ ਅਕਸਰ ਤਾਂ ਜਿਹੜੇ ਹੈ ਉਹ ਲੋਕ ਪਰਿਕਰਮਾ ਕਰਕੇ ਉਹ ਪਿੱਛੇ ਹੀ ਸੀਸ ਨਿਵਾ ਕੇ ਸਤਿਕਾਰ ਦਿੰਦੇ ਆ, ਤੇ ਉਹ ਪੌੜੀ ਚੜ੍ਹ ਗਿਆ ਉਹਨੇ ਉਹ ਰੁਮਾਲਾ ਸਾਹਿਬ ਨਾਲ। ਤੇ ਇਹਦਾ ਮੀਨਵਾਈਲ ਜਿਹੜਾ ਹੈ ਇਹਨਾਂ ਦਾ ਜਿਹੜਾ ਮੁਲਾਜ਼ਮ ਸੀ, ਚਾਹੇ ਉਹਦੀ ਡਿਊਟੀ ਸੀ ਕੜਾਹ 'ਤੇ ਜਾਂ ਡਿਊਟੀ ਸੀ, ਤੇ ਉਹ ਆ ਗਿਆ ਤੇ ਉਹ ਬੰਦਾ ਉਤਰ ਗਿਆ। ਤੇ ਉਹਦੇ ਵਿੱਚ ਹੁਣ ਆਹ ਇਹਨਾਂ ਨੂੰ ਐਪਰੀਹੈਂਸ਼ਨ ਹੈਗੀ ਹੈ ਕਿ ਬਈ ਇਹਨੇ Beabdi ਦੀ ਕੋਸ਼ਿਸ਼ ਕੀਤੀ ਹੈ। ਤੋ ਮੈਂ ਆਇਆ ਇੱਥੇ ਤੇ ਮੈਂ ਉਹ ਵੀਡੀਓ ਵੀ ਦੇਖੀ ਹੈ, ਤੁਸੀਂ ਵੀ ਦੇਖੀ ਹੋਣੀ ਹੈ, ਤੇ ਮੈਂ ਕਰ ਰਿਹਾ ਵੈਰੀਫਾਈ, ਜਿੱਦਾਂ ਦੀ ਕਾਰਵਾਈ ਹੋਊਗੀ ਕਰਾਂਗੇ।
ਬੰਦਾ ਹਿਰਾਸਤ ਵਿੱਚ ਲੈ ਲਿਆ ਜੀ।
ਬੰਦਾ ਜਿਹੜਾ ਹੈ ਉਹ ਰਾਉਂਡ ਅਪ ਕੀਤਾ ਹੋਇਆ ਸੀ, ਇਹਨਾਂ ਨੇ ਦਿੱਤਾ ਸੀਗਾ।
ਸਰ, Guru Granth Sahib ਦੇ ਕੋਈ ਅੰਗ ਤਾਂ ਨਹੀਂ ਪਾੜੇ ਗਏ ਸਰ?
ਨਹੀਂ, Beabdi ਕੋਈ ਨਹੀਂ ਹੋਈ ਹੈ। ਸਪਸ਼ਟ ਇੱਕ ਗੱਲ ਮੈਂ ਕਲੀਅਰ ਕਰ ਦਿੰਦਾ ਆ, ਉਹ Beabdi ਨਹੀਂ ਹੋਈ ਹੈ। ਜਿਹੜਾ ਉਸਦਾ ਐਕਟ ਹੈ ਰੁਮਾਲਾ ਸਾਹਿਬ ਤੋਂ ਲੈ ਕੇ ਮਹਾਰਾਜ ਦੇ ਜਿਹੜੇ ਹੈ ਸਰੂਪ ਤੇ ਸੀਸ ਨਿਵਾਉਣ ਦਾ, ਉਹ ਐਕਟ ਜਿਹੜਾ ਹੈ ਸਸਪੀਸ਼ੀਅਸ ਹੈ। ਸੋ ਦੋ ਕੁਛ ਐਪਰੀਹੈਂਸ਼ਨਸ ਨੇ ਇਹਨਾਂ ਦੀਆਂ, ਉਹ ਕਲੀਅਰ ਹੋ ਜਾਣਗੀਆਂ, ਕੋਈ ਗੱਲ ਨਹੀਂ। ਮੈਂ ਹੁਣ ਇੱਥੇ ਵੈਰੀਫਾਈ ਕਰਦੇ ਹਾਂ।
ਸਰ, ਜਥੇਦਾਰ ਸਾਹਿਬ ਵੀ ਆਏ ਨੇ
ਮੇਰੀ ਗੱਲ ਕਲੀਅਰ ਹੈ, ਜਥੇਦਾਰ ਸਾਹਿਬ ਵੀ ਆਏ ਸੀਗੇ, ਸਪਸ਼ਟ ਹੈ ਕਿ ਕੋਈ Beabdi ਨਹੀਂ ਹੋਈ।
ਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਠੀਕ ਹੈ ਜੀ। ਕਾਰਵਾਈ ਅਸੀਂ ਜੀ ਜੋ ਦਿਖਾਉਂਦੇ ਨੇ ਬਿਆਨ, ਜੋ ਔਨ ਮੈਰਿਟ ਹੋਏਗਾ ਅਸੀਂ ਉਹ ਕਰਾਂਗੇ।